ਇਹ ਆ ਜੀ ਆਪਣੇ ਫਾਰਮ ਦੇ ਨਗੀਨੇ। ਇਹ ਬੈਠੀ ਆ ਬੁਲਬੁਲ। ਅੱਜ ਸਵੇਰ ਦੀ ਬਾਰਿਸ਼ ਹੁੰਦੀ ਪਈ ਆ ਤੇ ਨਵ੍ਹਾਈਆਂ ਨਵੂਈਆਂ ਨਹੀਂ ਗਈਆਂ ਅੱਜ, ਟਾਈਮ ਨਹੀਂ ਮਿਲਿਆ। ਤੇ ਇਹ ਆ ਜੀ ਮੇਘਣਾ। ਮੇਘਣਾ ਦੀ ਅੱਜ ਜਿਹੜੀ Ai ਹੋ ਗਈ ਆ, ਇਹਨੂੰ ਆਪਾਂ ਸੀਮਨ ਲਾਤਾ ਸੰਧੂ ਫਾਰਮ ਦਾ ਕੈਪਟਨ ਬੁੱਲ, ਜਿਹਦੀ ਮਾਂ ਦਾ ਬਹੁਤ ਚੰਗਾ ਰਿਕਾਰਡ ਆ, ਚੰਗਾ ਬੁੱਲ ਆ ਤੇ ਮਾਂ ਦਾ ਵੀ ਬਹੁਤ ਚੰਗਾ ਰਿਕਾਰਡ ਆ। ਦੇਖ ਸਕਦੇ ਹੋ ਤੁਸੀਂ ਆਪਣੀ ਮੇਘਣਾ, ਤੇ ਮੇਘਣਾ ਵੀ ਬਹੁਤ ਵਧੀਆ, ਪੂਰੀ ਜੈਡ ਬਲੈਕ ਆ। ਤੇ ਆਹ ਇਹਦੀ ਬੈਠੀ ਆ ਜੀ ਮਾਂ ਮਹਾਰਾਣੀ, ਇਹਦਾ ਵੀ ਬਹੁਤ ਚੰਗਾ ਦੁੱਧ ਆ ਜੀ। ਤੇ ਥਣ ਥੁਣ ਜਿਹੜੇ ਹੁਣੇ ਹੀ ਬਹੁਤ ਸੋਹਣੇ ਵਿਖਾਉਂਦੀ ਆ ਮੇਘਣਾ, ਜਦੋਂ ਖੜ੍ਹੀ ਹੋਈ ਫਿਰ ਤੁਹਾਨੂੰ ਦਿਖਾਵਾਂਗੇ। ਤੇ ਇਹ ਬੈਠੀ ਆ ਜੀ ਆਪਣੀ ਬੁਲਬੁਲ, ਜਿਹਦੇ ਅੱਜ ਸੂਣ ਦੇ ਵਿੱਚ ਲਗਭਗ 21 ਤੋਂ 22 ਦਿਨ ਰਹਿ ਗਏ ਨੇ। ਤੇ ਇਹ ਆ ਜੀ ਜੁਗਨੀ, S11 ਦੀ ਧੀ, ਇਹਦੀ ਵੀ ਅੱਜ Ai ਹੋ ਗਈ ਆ ਦੂਜੇ ਸੂਏ ਵਾਸਤੇ, ਪਹਿਲਾ ਸੂਆ ਸੂਈ ਹੋਈ ਆ। ਤੇ ਇਹਨੂੰ ਵੀ ਬਹੁਤ ਚੰਗਾ ਸੀਮਨ ਜਿਹੜਾ ਅੱਗੇ ਲਾ ਦਿੱਤਾ। ਤੇ ਇਹਦਾ ਪਿਓ ਹੈਗਾ ਜੀ S11 ਤੇ ਇਹਦੀ ਮਾਂ ਆਪਣੇ ਫਾਰਮ ਦੀ ਸ਼ਾਨ ਜੰਨਤ, ਬਹੁਤ ਚੰਗੀ ਗਾਂ, ਚੰਗੇ ਬੱਚੇ ਜਿਹਨੇ ਪੈਦਾ ਕੀਤੇ ਆ। ਇਹ ਆ ਜੀ ਆਪਣੀ ਜੁਗਨੀ, ਇਹ ਬੁਲਬੁਲ, ਮੇਘਣਾ, ਇਹ ਆ ਬੈਠੀ ਮੇਘਣਾ ਦੀ ਮਾਂ ਮਹਾਰਾਣੀ। ਤੇ ਦੋ ਗਾਵਾਂ ਅੱਜ ਅੰਦਰ ਆਪਾਂ ਚੈੱਕ ਕਰਾਈਆਂ ਨੇ, ਚੈੱਕ ਪਾਸ ਹੋ ਗਈਆਂ ਨੇ, ਓਕੇ ਆ। ਉਹ ਵੀ ਤੁਹਾਨੂੰ ਦਿਖਾ ਦੇਣੀਆਂ ਅੱਜ ਨਾਲ ਹੀ। ਉਹਨਾਂ ਨੂੰ ਅੱਗੇ ਚੰਗੇ ਸੀਮਨ ਲੱਗੇ ਆ। ਤੇ ਆਹ ਮੇਘਣਾ ਆਪਣੀ ਜੀ, ਇਹ ਜਦੋਂ ਖੜ੍ਹੀ ਹੋਈ ਬਾਅਦ ਚ ਵੱਖਰੀ ਕੋਈ ਵੀਡੀਓ ਬਣਾ ਕੇ ਪਾਵਾਂਗੇ। ਪਹਿਲਾਂ ਇਹਦੀਆਂ ਛੋਟੀ ਹੁੰਦੀ ਦੀਆਂ ਵੀਡੀਓ ਕਾਫੀ ਆਪਣੇ ਚੈਨਲ ਤੇ ਅਪਲੋਡ ਆ। ਤੇ ਇਹਦੀ ਉਮਰ ਵੀ ਪੂਰੀ ਤੁਹਾਨੂੰ ਮੈਂ ਦੱਸੂੰਗਾ ਕਿੰਨੀ ਹੈਗੀ ਆ, ਕਿੰਨੇ ਚਿਰ ਚ ਹੀਟ ਚ ਆ ਗਈ ਆ। ਤੇ ਹੁਣ ਮੈਂ ਤੁਹਾਨੂੰ ਦਿਖਾਉਣਾ ਜੀ ਦੂਜੀਆਂ ਆਪਣੀਆਂ ਦੋ ਗਾਵਾਂ ਜਿਹੜੀਆਂ ਚੈੱਕ ਪਾਸ ਹੋਈਆਂ ਨੇ। ਇੱਕ ਬੈਠੀ ਆ ਜੀ ਆਹ ਸੋਨੀਆ, ਇਹ ਅੱਜ 5 ਮਹੀਨਿਆਂ ਦੀ ਗੱਭਣ ਚੈੱਕ ਪਾਸ ਹੋ ਗਈ ਆ, 5 ਤੋਂ 5.5 ਮਹੀਨਿਆਂ ਦੇ ਵਿੱਚ। ਇਹਨੂੰ ਬਹੁਤ ਚੰਗਾ ਸੀਮਨ ਲੱਗਿਆ ਹੋਇਆ ਅੱਗੇ। ਇਹ ਆਪਣੀ ਪਿਓਰ ਸਾਹੀਵਾਲ। ਤੇ ਆਹ ਇਹਦਾ ਪਿਛਲੇ ਸੂਏ ਦਾ ਬੱਚਾ ਖੜ੍ਹਾ, ਵੱਛਾ। ਤੇ ਇੱਕ ਗਾਂ ਹੋਰ ਜਿਹਦੀ ਅੱਜ ਚੈੱਕ ਪਾਸ ਹੋਈ ਆ, ਉਹ ਵੀ ਤੁਹਾਨੂੰ ਦਿਖਾ ਦੇਣੀ ਆ, ਸਿੰਗਾਂ ਵਾਲੀ। ਇਹ ਆ ਜੀ ਆਪਣੀ ਸਿੰਗਾਂ ਵਾਲੀ ਗਾਂ ਜਿਹੜੀ, ਇਹ ਅੱਜ 6 ਮਹੀਨਿਆਂ ਦੀ ਚੈੱਕ ਪਾਸ ਹੋ ਗਈ ਆ। ਇਹਨੂੰ ਸੀਮਨ ਲੱਗਾ ਜਰਸੀ ਦਾ ਬਹੁਤ ਚੰਗਾ। ਮਾਂ ਇਹਦੀ ਜਿਹੜੀ ਨਾਰਮਲ ਤੇ ਪਿਓ ਇਹਦਾ ਹੈਗਾ ਸਾਹੀਵਾਲ। ਤੇ ਅੱਗੇ ਇਹਨੂੰ ਇਸ ਵਾਰ ਆਪਾਂ ਜਰਸੀ ਦਾ ਟੀਕਾ ਰੱਖਿਆ ਤੇ ਇਹਨੇ ਬਹੁਤ ਚੰਗਾ ਦੁੱਧ ਕੱਢਿਆ, ਉਮੀਦ ਤੋਂ ਵੱਧ।
ਇਹਨੇ ਜਿਹੜਾ ਆਪਦਾ ਪੀਕ 19 ਲੀਟਰ ਤੇ ਇਹ ਰਹੀ ਆ ਆਪਣੇ ਕੋਲੇ। ਪਹਿਲਾ ਸੂਆ ਸੂਈ ਆ, ਦੂਜੇ ਵਾਸਤੇ ਹੁਣ ਗੱਭਣ ਆ। 6 ਮਹੀਨਿਆਂ ਦੀ ਚੈੱਕ ਪਾਸ ਹੋ ਗਈ ਆ, 6 ਮਹੀਨਿਆਂ ਤੋਂ ਕੋਈ 2-4 ਦਿਨ ਇੱਧਰ ਉੱਧਰ ਹੋ ਸਕਦਾ। ਤੇ ਇਹਨੂੰ ਅੱਗੇ ਜਰਸੀ ਦਾ ਸੀਮਨ ਲੱਗਾ ਬਹੁਤ ਚੰਗਾ। ਤੇ ਹਾਲੇ ਵੀ ਇਹ ਜਿਹੜਾ 8 ਕਿਲੋ ਦੁੱਧ ਇਸ ਟਾਈਮ ਤੇ ਦੋ ਟਾਈਮਾਂ ਦਾ ਦੇ ਰਹੀ ਆ। ਤੇ ਇਹਦੀ ਫੈਂਟ ਬਹੁਤ ਚੰਗੀ ਆ, ਫੈਂਟ ਨੂੰ ਬਹੁਤ ਵਧੀਆ ਮੇਨਟੇਨ ਕਰਦੀ ਆ, ਦੂਜੀਆਂ ਗਾਵਾਂ ਦੇ ਨਾਲ ਵੀ ਚੰਗੀ ਫੈਂਟ ਆ ਰਹੀ ਆ ਤੇ ਚੰਗਾ ਹੀ ਇਹਨੇ ਦੁੱਧ ਕੱਢਿਆ। ਇੱਕ ਨਾਰਮਲ ਗਾਂ ਦੇ ਵਿੱਚੋਂ, ਸਾਹੀਵਾਲ ਪਿਓ ਦੇ ਵਿੱਚੋਂ ਆ ਕੇ ਤੇ 19 ਕਿਲੋ ਦੁੱਧ ਜਿਹੜਾ ਬਹੁਤ ਹੁੰਦਾ। ਤੇ ਅੱਗੇ ਨੂੰ ਆਪਾਂ ਇਸ ਵਾਰ ਜਰਸੀ ਦਾ ਜਿਹੜਾ ਸੀਮਨ ਚੰਗੇ ਬੁੱਲ ਦਾ ਜਿਹੜਾ ਰੱਖਿਆ ਤੇ ਦੇਖੋ ਕੀ ਬੱਚਾ ਆਉਂਦਾ। ਇਹਨੂੰ ਅਜੇ ਲਗਭਗ 1 ਮਹੀਨਾ ਆਪਾਂ ਹੋਰ ਚੋਣਾ, 1 ਮਹੀਨੇ ਬਾਅਦ ਇਹਨੂੰ ਡਰਾਈ ਕਰਾਂਗੇ। ਸਿਰਫ 2 ਮਹੀਨੇ ਡਰਾਈ ਕਰਨਾ ਆਪਾਂ ਇਹਨੂੰ। ਤੇ ਥਣ ਲੇਵਾ ਜਿਹੜਾ ਬਹੁਤ ਸੋਹਣਾ ਬਣਾਉਂਦੀ, ਥਣ ਬਹੁਤ ਸੋਹਣਾ ਫਿਲਹਾਲ, ਬਹੁਤ ਵਧੀਆ ਥਣ, ਮੁੱਠੀ ਵਾਲਾ, ਹੱਥ ਦੀ ਚਵਾਈ ਹੈ। ਤੇ ਇਹਦੇ ਉਦੋਂ ਸਿੰਗ ਨਹੀਂ ਸੀ ਦਾਗੇ ਗਏ ਲਾਕਡਾਊਨ ਵਿੱਚ, ਤੇ ਥੋੜ੍ਹੀ ਜਿਹੀ ਨਾਰਮਲ ਸੇਵਾ ਤੇ ਰੱਖ ਕੇ ਲੇਟ Ai ਕੀਤੀ ਸੀ ਪਹਿਲੇ ਸੂਏ ਦੀ, ਤੇ ਹੁਣ ਜਿਹੜਾ ਦੂਜੇ ਸੂਏ ਵਾਸਤੇ 6 ਮਹੀਨਿਆਂ ਦੀ ਗੱਭਣ ਹੈ ਜੀ। ਤੇ ਹੋਰ ਚੰਗੀਆਂ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਫੇਸਬੁੱਕ ਪੇਜ ਨੂੰ ਕਰ ਲਓ ਫਾਲੋ। ਤੇ ਆਪਣੇ ਫਾਰਮ ਦੀ ਕੋਈ ਵੀ ਵੀਡੀਓ ਤੁਸੀਂ ਬਣਾਉਣੀ ਹੋਵੇ ਜਾਂ ਕੋਈ ਪਸ਼ੂ ਸੇਲ ਕਰਨਾ ਹੋਵੇ ਤੇ ਮੇਰਾ ਨੰਬਰ ਹੈਗਾ ਜੀ 9710700095। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਗੱਲਬਾਤ ਕਰ ਸਕਦੇ ਹੋ। ਤੇ ਕੋਈ ਆਪਣੇ ਫਾਰਮ ਦੀ ਵੀਡੀਓ ਬਣਾਉਣੀ ਆ ਜਾਂ ਕੋਈ ਹੋਰ ਕਿਸੇ ਕਾਰੋਬਾਰ ਦੀ, ਤੇ ਤੁਹਾਡੀ ਵੀਡੀਓ ਬਣਾ ਦਿੱਤੀ ਜਾਊਗੀ। ਵੀਡੀਓ ਦੇਖਣ ਲਈ ਧੰਨਵਾਦ ਜੀ।